ਸਤਿ ਸ਼੍ਰੀ ਅਕਾਲ ਦਰਸ਼ਕੋ, ਇਸ ਵਕਤ ਅਸੀਂ ਨਿਹਾਲ ਸਿੰਘ ਵਾਲਾ ਦੇ ਅ, ਖੇਡ ਸਟੇਡੀਅਮ ਦੇ ਵਿੱਚ ਪਹੁੰਚ ਚੁੱਕੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਿਹਾਲ ਸਿੰਘ ਵਾਲਾ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਕਬੱਡੀ ਕੱਪ ਹੈ, ਉਹ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿਸ ਦੀਆਂ ਤਿਆਰੀਆਂ ਤੁਸੀਂ ਅ, ਦੇਖ ਸਕਦੇ ਹੋ ਕਿ ਅ, ਤਕਰੀਬਨ ਮੁਕੰਮਲ ਹੋ ਚੁੱਕੀਆਂ ਤੇ ਕੱਲ ਨੂੰ ਜਿਹੜਾ ਇਹ ਕਬੱਡੀ ਕੱਪ ਦੀ ਸ਼ੁਰੂਆਤ ਹੋ ਜਾਵੇਗੀ। ਇਸ ਵਕਤ ਤੁਸੀਂ ਟੀਮ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਾਰੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਬਹੁਤ ਬਹੁਤ ਵਧੀਆ ਜੀ। ਤੇ ਅ, ਅੱਜ ਕਬੱਡੀ ਕੱਪ ਦੀ ਗੱਲ ਕੀਤੀ ਜਾਵੇ, ਕੱਲ ਨੂੰ ਪੂਰੇ ਧੂਮ-ਧਾਮ ਨਾਲ ਸ਼ੁਰੂ ਹੋ ਰਿਹਾ, ਤਿਆਰੀਆਂ ਮੁਕੰਮਲ ਹੈ ਜੀ?
ਬਾਕੀ ਤਿਆਰੀਆਂ ਤੁਹਾਡੇ ਸਾਹਮਣੇ। ਪਹਿਲਾਂ ਤੁਹਾਡਾ ਇੱਥੇ ਆਉਣ ਦਾ, ਪਹੁੰਚਣ ਦਾ ਤੁਹਾਡਾ ਤੇ ਆਪਣਾ ਦੂਜਾ ਸਾਰੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ। ਤੇ ਬਾਕੀ ਗੁਰਪ੍ਰੀਤ ਬਾਈ ਨੂੰ ਯਾਦ ਕਰਦੇ ਹੋਏ ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਅੱਗੇ ਵੀ ਕਰਾਉਂਦੇ ਰਹਾਂਗੇ। ਇਹ ਬਾਈ ਸਵਰਨਾ ਆਸਟ੍ਰੇਲੀਆ ਤੋਂ, ਬਾਈ ਧਾਮੀ, ਇਹਨਾਂ ਦੀ ਵੱਡੀ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ।
ਜੀ।
ਇੱਕ ਇੱਕ ਬਾਈ ਕੁਲਵਿੰਦਰ ਸਾਡੇ 'ਚ ਹੈ ਨਹੀਂਗਾ ਤੇ ਉਹ ਵੀ ਬਾਈ ਬਾਰੇ ਵਾਲੇ ਤੋਂ ਹੈ। ਬਾਕੀ ਬਾਈ ਗੁਰਪ੍ਰੀਤ ਹੈ ਤੇ ਬਾਈ ਆਪਣੇ ਆਹ ਨਾਲ ਆਪਣੇ ਗੱਗੂ ਭਾਜੀ, ਇਹ ਵੀ ਬਹੁਤ ਹੈਲਪ ਕਰਦੇ ਆ। ਤੇ ਬਾਈ ਸੈਕਟਰੀ ਸਾਹਿਬ ਨਾਂ ਨਹੀਂ ਜਾਣਦਾ, ਆਪਣੇ ਹੈ ਪਿੰਡਾਂ ਦੇ ਸਾਰੇ।
ਗੋਗੀ ਬਾਈ ਜੀ।
ਗੋਗੀ ਬਾਈ ਜੀ। ਤੇ ਬਾਕੀ ਬਾਕੀ ਇਹ ਕੱਲ ਨੂੰ ਇਹ ਮੈਚ ਬਾਰਾਂ ਵਜੇ ਆਪਣਾ ਸ਼ੁਰੂ ਹੋ ਜਾਣਗੇ ਤੇ ਬਾਕੀ ਟੀਮਾਂ ਨੂੰ ਅਪੀਲ ਕਰਦੇ ਆ ਕਿ ਆਪਦਾ ਆਪਣਾ ਵੇਲੇ ਨਾਲ ਪੈ- ਆਪਣਾ ਆ ਜਾਣ ਤੇ ਵੇਲੇ ਨਾਲ ਆਪਣਾ ਦੂਜਾ ਜਿਹੜੀ ਸਮਾਪਤੀ ਹੋ ਸਕੇ। ਤੇ ਤੇ ਪਰਥ ਵਾਲੀਆਂ ਟੀਮਾਂ ਨੂੰ ਵੀ ਆਪਣਾ ਬੇਨਤੀ ਕਰਦੇ ਆ ਕਿ ਟਾਈਮ ਨਾਲ ਆ ਕੇ ਤੇ ਟਾਈਮ ਨਾਲ ਘਰੋਂ ਘਰੀ ਜਾਈਏ।
ਜਿਹੜੀ ਕਬੱਡੀ ਖੇਡ ਪ੍ਰੇਮੀਆਂ ਲਈ ਅਹ, ਜਿਹੜੇ ਸਟਾਰ ਖਿਡਾਰੀ ਆ, ਕੱਲ ਨੂੰ ਮਤਲਬ ਨਿਹਾਲ ਸਿੰਘ ਵਾਲੇ ਦੀਆਂ ਗਰਾਊਂਡਾਂ 'ਚ ਦੇਖਣ ਨੂੰ ਮਿਲਣਗੇ?
ਹਾਂਜੀ, ਦੇਖਣ ਨੂੰ ਬਹੁਤ ਮਿਲਣਗੇ, ਖੁਸ਼ੀ ਹੋ ਹੋਣੀ।
ਹੂੰ
ਤੇ ਬਾਕੀ ਹੋਰ ਵੀ ਨਾਮੀ ਪਲੇਅਰ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਕਿਹੜੇ ਕਿਹੜੇ ਆ।
ਹੂੰ
ਤੇ ਤੇ ਬਾਕੀ ਬਾਈ ਧਾਮੀ ਜੀ ਦੱਸ ਦੇਣਗੇ। ਬਾਕੀ ਆਪਣਾ ਆਪਣਾ ਦੀਪਾ ਬਾਜੀ, ਇਹ ਵੀ ਬਹੁਤ ਵੱਡੀ ਹੈਲਪ ਹੈ ਇਹਨਾਂ ਦੀ।
ਧਾਮੀ ਸਾਹਿਬ ਨੂੰ ਅਸੀਂ ਅਹ, ਪਹਿਲਾਂ ਮਿਲੇ ਸੀਗੇ ਬਾਈ ਗੁਰਪ੍ਰੀਤ ਦੇ ਨਾਲ, ਆਪਾਂ ਉਦੋਂ ਗੱਲਬਾਤ ਵੀ ਹੋਈ ਸੀਗੀ ਪਹਿਲਾਂ ਅਹ, ਉਹਨਾਂ ਦੇ ਹੁੰਦਿਆਂ। ਅੱਜ ਭਾਵੇਂ ਉਹ ਸਾਡੇ ਵਿਚਾਲੇ ਨਹੀਂ ਰਹੇ ਵਿਚਾਰੇ। ਤੇ ਅਹ, ਧਾਮੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੱਲ ਦੇ ਟੂਰਨਾਮੈਂਟ ਬਾਰੇ?
ਅਹ ਦੇਖੋ ਜੀ, ਤਿਆਰੀਆਂ ਤਕਰੀਬਨ ਹੋਈ ਜਾ ਰਹੀਆਂ ਨੇ, ਜਾਲ ਵਗੈਰਾ ਲੱਗ ਗਿਆ ਤੇ ਅੱਜ ਸ਼ਾਮ ਤੱਕ ਸਾਰਾ ਪ੍ਰਬੰਧ ਮੁਕੰਮਲ ਹੋ ਜਾਊਗਾ। ਤੇ ਸਾਡੀ ਤਾਂ ਪਲੇਅਰਾਂ ਨੂੰ ਇਹੀ ਗੁਜ਼ਾਰਿਸ਼ ਆ ਕਿ ਕੱਲ ਨੂੰ ਟਾਈਮ ਨਾਲ ਆ ਕੇ ਮੇਲਾ ਸ਼ੁਰੂ ਕਰਨਾ ਵਾ ਤੇ ਟਾਈਮ ਨਾਲ ਹੀ ਆਪਾਂ ਸਮਾਪਤ ਕਰੀਏ ਤਾਂ ਕਿ ਹਨੇਰੇ ਤੋਂ ਬਚਿਆ ਜਾ ਸਕੇ, ਕਿਉਂਕਿ ਅੱਜ ਕੱਲ
ਕਿਉਂਕਿ ਅੱਗੇ ਪਹਿਲਾਂ ਪਿਛਲੇ ਮੇਲਿਆਂ 'ਚ ਹਨੇਰਾ ਹੁੰਦਾ ਰਿਹਾ ਬਹੁਤ।
ਆ ਹਾਂਜੀ ਹੁੰਦਾ ਰਿਹਾ ਵਾ, ਕਿਉਂਕਿ ਜੇ ਪਲੇਅਰ ਥੋੜਾ ਜਿਹਾ ਸਾਥ ਦੇਣ ਤਾਂ ਕਮੇਟੀ ਵੀ ਕੁਛ ਨਾ ਕੁਛ ਕਰੂਗੀ ਨਾ ਵੀ ਅ, ਅਸੀਂ ਟਾਈਮ ਨਾਲ ਨਿਬੇੜੀਏ, ਕਿਉਂਕਿ ਆ ਪਿਛਲੇ ਦਿਨੀ ਕਈ ਪਲੇਅਰਾਂ ਦੇ ਹਨੇਰੇ ਕਾਰਨ ਐਕਸੀਡੈਂਟ ਵੀ ਹੋਏ ਆ।
ਹੂੰ ਹੂੰ ਐਕਸੀਡੈਂਟ
ਚਲੋ ਠੀਕ ਆ, ਜਾਨਾਂ ਬਚੀ ਬਚ ਗਈਆਂ ਉਹਨਾਂ ਦੀਆਂ, ਪਰਮਾਤਮਾ ਦਾ ਸ਼ੁਕਰ ਆ, ਬਟ ਟਰਾਈ ਕਰਨੀ ਆ ਵੀ ਜਲਦੀ ਤੋਂ ਜਲਦੀ ਸ਼ੁਰੂ ਹੋਵੇ ਤੇ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ।
ਜੀ।
ਹਾਂਜੀ,
ਤੁਸੀਂ ਹਮੇਸ਼ਾ ਅ, ਕਬੱਡੀ ਲਈ ਅੱਗੇ ਵੀ ਪਹਿਲਾਂ ਮੇਲਿਆਂ ਦੇ ਵਿੱਚ ਆਪਾਂ ਦੇਖਿਆ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਤੇ ਅ, ਵਿਦੇਸ਼ ਤੋਂ ਆ ਕੇ ਤੁਸੀਂ ਆਪਣੇ ਜਿਹੜੀ ਅ, ਮਾਂ ਖੇਡ ਨੂੰ ਪਿਆਰ ਕਰਦੇ ਆ, ਮਾਂ ਖੇਡ ਨੂੰ ਪਿਆਰ ਕਰਨ ਵਾਲੇ ਲੋਕਾਂ ਲਈ ਤੁਸੀਂ, ਕਿਉਂਕਿ ਬਹੁਤ ਆਸ ਹੁੰਦੀ ਹੈ ਸਾਡੇ ਐਨ ਆਰ ਆਈ ਭਰਾਵਾਂ ਤੋਂ, ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਸੁਨੇਹਾ ਤਾਂ ਇਹੀ ਆ ਜੀ, ਇਲਾਕੇ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਉਪਰਾਲਾ ਵਾ ਵੀ ਇਹ ਇੱਕ ਦੋ ਬੰਦਿਆਂ ਦੇ ਕਰਨ ਵਾਲਾ ਕੰਮ ਨਹੀਂ ਹੈਗਾ।
ਹੂੰ
ਤੇ ਅਸੀਂ ਤਾਂ ਇਲਾਕੇ ਦੇ ਜਿੰਨੇ ਵੀ ਐਨ ਆਰ ਆਈ ਆ, ਚਾਹੇ ਜੋ ਵੀ ਜਿਹੜੇ ਦਾਨੀ ਸੱਜਣ ਹੈਗੇ ਆ ਇੱਥੇ ਵੀ, ਉਹਨਾਂ ਨੂੰ ਇਹੀ ਅਪੀਲ ਆ ਕਿ ਇਹ ਟੂਰਨਾਮੈਂਟ ਆ ਜਿਹੜਾ ਇਹ ਨਿਹਾਲ ਸਿੰਘ ਵਾਲਾ ਵਿਖੇ ਅਸੀਂ ਹਰ ਸਾਲ ਸਾਡਾ ਭਰਾ ਗੁਰਪ੍ਰੀਤ ਬਾਰੇ ਵਾਲੀ ਏਐਸਆਈ ਦੀ ਯਾਦ ਵਿੱਚ ਹਰ ਸਾਲ ਇਸੇ ਤਰ੍ਹਾਂ ਹੀ ਹੁੰਦਾ ਰਹੂਗਾ। ਤੇ ਅੱਗੇ ਤੋਂ ਕੋਸ਼ਿਸ਼ ਇਹੀ ਹੋਊਗੀ ਵੀ ਜੋ ਅਸੀਂ ਇਸ ਸਾਲ ਕਰਾ ਰਹੇ ਹਾਂ ਤੇ ਉਹਦੇ ਨਾਲੋਂ ਕੁਝ ਵੱਖਰਾ, ਕੁਝ ਵੱਡਾ ਕਰਕੇ ਦਿਖਾਵਾਂਗੇ। ਤੇ ਨਾਲ ਹੀ ਐਨ ਆਰ ਆਈ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਦਿਓ। ਅਸੀਂ ਜਿੰਨੇ ਜੋਗੇ ਹੈਗੇ ਆ ਭਰਾ, ਅਸੀਂ ਆ ਸਾਰੇ ਜੁੜੇ ਹੋਏ ਆ, ਜਿੰਨੇ ਖੜੇ ਆ, ਉਹਨਾਂ ਦੀ ਮਦਦ ਦੇ ਨਾਲ ਇਸ ਵਾਰ ਵੀ ਅਸੀਂ ਬਹੁਤ ਵਧੀਆ ਮੇਲਾ ਕਰਵਾ ਰਹੇ ਹਾਂ।
ਇਹਦੇ ਵਿੱਚ ਕੋਈ ਸ਼ੱਕ ਨਹੀਂ, ਐਨ ਆਰ ਆਈ ਭਰਾ ਕਬੱਡੀ ਲਈ ਬਹੁਤ ਦੇਣ ਹੈ, ਕਿਉਂਕਿ ਜਿੰਨੇ ਮੇਲੇ ਹੁੰਦੇ ਆ ਉੱਥੇ ਸਭ ਤੋਂ ਵੱਡਾ ਜਿਹੜਾ ਯੋਗਦਾਨ ਐਨ ਆਰ ਆਈ ਭਰਾਵਾਂ ਦਾ ਹੁੰਦਾ। ਭਾਵੇਂ ਲੋਕਲ ਸਪੋਰਟ ਨੌਜਵਾਨਾਂ ਦਾ ਸਾਥ ਵੀ ਜ਼ਰੂਰੀ ਹੈ, ਪਰ ਇੱਕ ਗੱਲ ਹੈ, ਕਬੱਡੀ ਦੇ ਵਿੱਚ ਨਸ਼ੇ ਨੂੰ ਲੈ ਕੇ ਮੁੱਦਾ ਅਕਸਰ ਉੱਠਦਾ ਹੈ, ਕਿਹਾ ਜਾਂਦਾ ਕਿ ਕਬੱਡੀ ਖਿਡਾਰੀ ਨਸ਼ਾ ਕਰਕੇ ਖੇਡਦੇ ਆ। ਇਹ ਚੀਜ਼ ਨੂੰ ਹਲੇ ਤੱਕ ਲਗਾਮ ਨਹੀਂ ਲੱਗਦੀ। ਤੁਸੀਂ ਕੁਛ ਕਹਿਣਾ?
ਹਾਂਜੀ ਹਾਂਜੀ ਇਹਦੇ ਵਿੱਚ ਹੁਣ ਦੇਖੋ ਜੀ, ਇੱਧਰ ਵਾਲੀਆਂ ਫੈਡਰੇਸ਼ਨਾਂ ਵੀ ਜ਼ੋਰ ਲਾ ਰਹੀਆਂ ਵਾ ਵੀ ਨਸ਼ੇ ਨੂੰ ਰੋਕਿਆ ਜਾਵੇ, ਪਲੇਅਰਾਂ ਦੇ ਟੈਸਟ ਕਰਾਏ ਜਾਣ।
ਹੂੰ
ਤੇ ਬਾਹਰ ਵੀ ਚੰਗੇ ਉਪਰਾਲੇ ਹੋ ਰਹੇ ਆ, ਜਿਵੇਂ ਇੰਗਲੈਂਡ ਦੇ ਵਿੱਚ ਲਾਸਟ ਜਿਹੜਾ ਸੀਜ਼ਨ ਹੋਇਆ ਵਾ, ਉਹਨਾਂ ਨੇ ਬਕਾਇਦਾ ਟੈਸਟ ਕਰਕੇ ਇੱਥੋਂ ਪਲੇਅਰ ਚੱਕੇ ਆ ਤੇ ਉਹੀ ਪਲੇਅਰ ਖੜਾਏ ਆ ਉੱਥੇ। ਤੇ ਦੇਖੋ ਜੀ, ਲੱਗੇ ਹੋਏ ਆ ਸਾਰੇ, ਤੇ ਇਹਦੇ ਵਿੱਚ ਪਲੇਅਰਾਂ ਦਾ ਵੀ ਸਾਥ ਚਾਹੀਦਾ ਵਾ ਤੇ ਸਾਰਿਆਂ ਨਾਲੋਂ ਵੱਡਾ ਰੋਲ ਆ ਜਿਹੜੀਆਂ ਫੈਡਰੇਸ਼ਨਾਂ ਵਾ, ਤੇ ਉਹਨਾਂ ਨੂੰ ਵੀ ਸਖਤ ਕਦਮ ਚੱਕਣੇ ਪੈਣਗੇ, ਤਾਂ ਹੀ ਅਸੀਂ ਆਪਣੀ ਜਵਾਨੀ ਨੂੰ ਬਚਾ ਸਕਦੇ ਹਾਂ।
ਹੂੰ ਬਹੁਤ ਬਹੁਤ ਜੀ।
ਤੇ ਬਾਕੀ ਇੱਕ ਚੀਜ਼ ਇੱਕ ਚੀਜ਼ ਹੋਰ ਆ, ਜਿਵੇਂ ਪਿੰਡ ਆਪਣੇ ਜੇ ਪਿੰਡ ਪੱਧਰ ਤੇ ਪੰਚਾਇਤ ਵਾਲਿਆਂ ਨੂੰ ਤੇ ਬਾਕੀ ਜਿੰਨੇ ਵੀ ਪਿੰਡ ਦੇ ਇਲਾਕੇ ਦੇ ਆ, ਬਾਕੀ ਜਿੰਨੇ ਵੀ ਪੰਜਾਬ ਦੇ ਸਰਪੰਚ ਆ ਜਾਂ ਪੰਚਾਇਤਾਂ, ਪਹਿਲ ਉਹ ਕਰਨ ਪਿੰਡ ਦੇ ਵਿੱਚ ਗਰਾਊਂਡ ਹੋਵੇ, ਪਿੰਡ ਦੇ ਵਿੱਚ ਕੋਚ ਹੋਵੇ, ਇੱਕੋ ਪਿੰਡ ਦੀ ਟੀਮ। ਜਿਵੇਂ ਕਿ ਪਹਿਲਾਂ ਭਿੰਡਰ ਖੇਡਦੇ ਹੁੰਦੇ ਸੀਗੇ, ਭਿੰਡਰ ਤੇ ਘੱਲ ਕਲਾਂ ਦੀਆਂ ਟੀਮਾਂ, ਤੇ ਜਦੋਂ ਦੇਵੀ ਦਿਆਲ ਹੋਣੀ ਖੇਡਦੇ ਅਸੀਂ ਨਿੱਕਿਆ ਹੁੰਦੇ ਨੇ ਦੇਖਿਆ, ਤੇ ਪਿੰਡਵਾਰ ਹੀ ਹੁੰਦੇ ਸੀ ਤੇ ਤੇ ਸ਼ਾਇਦ ਗਾਂਹ ਨੂੰ ਪਿੰਡਵਾਰ ਹੀ ਕਰ ਦਈਏ।
ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਬਾਕੀ ਪਿੰਡਾਂ ਦੇ ਸਰਪੰਚਾਂ ਪੰਚਾਇਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਕਿ ਪਿੰਡਾਂ ਤੋਂ ਸ਼ੁਰੂ ਕਰੋ। ਜਿਵੇਂ ਅੱਗੇ ਵਰਲਡ ਕੱਪ ਕਰਾਇਆ ਸੀ ਇਹਨਾਂ ਨੇ, ਸਰੇ ਵਾਲੇ ਟੰਬੇ ਨੂੰ ਹੱਥ ਪਾਇਆ।
ਕਿਉਂਕਿ ਨਸ਼ੇ ਤੋਂ ਰੋਕਣ ਦਾ ਨੌਜਵਾਨਾਂ ਨੂੰ ਇੱਕੋ ਹੀ ਤਰੀਕਾ ਹੈ ਵੀ ਉਹਨਾਂ ਨੂੰ ਖੇਡਾਂ ਚ ਲਾਇਆ ਜਾਵੇ, ਆਉਣ ਵਾਲੀ ਪੀੜ੍ਹੀ ਜਿਹੜੀ ਇਸ ਤੋਂ ਬਚ ਜੇ, ਹਨਾ।
ਬਾਕੀ ਇਹ ਬਹੁਤ ਵੱਡੀ ਗੱਲ ਆ, ਜੇ ਆਪਣੇ ਤੁਸੀਂ ਆਪਣੇ ਬੱਚੇ ਨੂੰ ਕੰਟਰੋਲ ਕਰੋ, ਜਦੋਂ ਤੁਸੀਂ ਆਪਣਾ ਬੱਚਾ ਕਰ ਲਿਆ, ਸਾਰਿਆਂ ਨੇ ਆਪਣਾ ਆਪਣੇ ਕਰ ਲਿਆ ਤਾਂ ਆਪੇ ਕੰਟਰੋਲ ਹੈ।
ਹੂੰ ਜੀ ਜੀ।
ਤੇ ਬਾਕੀ ਪਿੰਡ ਵਾਲਿਆਂ ਨੂੰ ਵੀ ਚਾਹੀਦਾ ਵੀ ਬੱਚਿਆਂ ਨੂੰ ਪਤਾ ਹੁੰਦਾ ਬੱਚਾ ਕਿਹੜਾ ਨਸ਼ਾ ਕਰਦਾ, ਨਸ਼ਾ ਕਿਹੜਾ ਵੇਚਦਾ, ਤੇ ਪਰ ਜਿਹੜਾ ਕੋਈ ਵੇਚਦਾ ਉਹਦੇ ਦੁਆਲੇ ਹੋ ਜਾਂਦੇ ਆ ਤੇ ਵੀ ਤੂੰ ਜਿਹੜੇ ਬੰਦ ਕਰਾਉਣ ਵਾਲੇ ਆ, ਤੁਹਾਨੂੰ ਪਤਾ ਹੀ ਆ ਹਾਲਾਤਾਂ ਦੇ ਇੱਥੇ ਪੰਜਾਬ ਦੇ ਕੀ ਹੈ।
ਹੂੰ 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 ਜੀ ਜੀ ਬਿਲਕੁਲ।
ਤੇ ਬਾਕੀ ਜਿਵੇਂ ਬਾਹਰਲੀਆਂ ਕੰਟਰੀਆਂ ਬਾਹਰਲੀਆਂ ਕੰਟਰੀਆਂ ਤੇ ਆਪਣਾ ਰੂਲ ਆ, ਜੋ ਵੀ ਹੈਗੇ ਰੂਲ ਰੈਗੂਲੇਸ਼ਨ ਚੱਲਦੇ ਆ, ਤੇ ਪਰ ਆਪਣੇ ਇੱਥੇ ਕੋਈ ਰੂਲ ਆਪਣਾ ਰੂਲ ਰੈਗੂਲੇਸ਼ਨ ਆਪਣਾ ਕੁਝ ਨਹੀਂ ਹੈਗਾ ਇੱਥੇ ਆਪਣੇ।
ਹੂੰ ਡਿਸਪਲਿਨ ਦੀ ਘਾਟ ਹੈ। ਜੀ।
ਹਾਂਜੀ, ਤੇ ਬਾਈ ਆਪਣਾ।
ਸੋ ਬਈ ਜੀ ਆਜੋ ਬਈ ਜੀ। ਬਿੱਟੂ ਜੀ ਸਾਡੇ ਇਲਾਕੇ ਦੀ ਸ਼ਾਨ ਹੈ ਵੀਰ ਬਿੱਟੂ ਸੈਦੋਕੇ, ਕਮੈਂਟੇਟਰ, ਕਬੱਡੀ ਕਮੈਂਟੇਟਰ ਨੇ। ਬਿੱਟੂ ਜੀ ਦਾ ਹਰ ਇਲਾਕੇ ਦੇ ਵਿੱਚ ਜਿੰਨੇ ਟੂਰਨਾਮੈਂਟ ਹੁੰਦੇ ਆ ਉਹਨਾਂ ਦੇ ਵਿੱਚ ਬਹੁਤ ਵੱਡਾ ਸਹਿਯੋਗ ਇਹਨਾਂ ਦਾ ਹੁੰਦਾ, ਹਮੇਸ਼ਾ ਵਿੱਚ ਹੁੰਦੇ ਆ। ਇੱਥੇ ਵੀ ਨਿਹਾਲ ਸਿੰਘ ਵਾਲੇ ਦੀ ਜੇ ਗੱਲ ਕੀਤੀ ਜਾਵੇ, ਬਿੱਟੂ ਜੀ ਕੱਲ ਦਾ ਟੂਰਨਾਮੈਂਟ ਫਿਰ ਕਿਹੋ ਜਿਹਾ ਹੋਣ ਜਾ ਰਿਹਾ ਤੇ ਕੀ ਤਿਆਰੀਆਂ ਨੇ?
ਪਹਿਲਾਂ ਤਾਂ ਬਾਈ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ, ਠੀਕ ਆ ਜੀ ਆਇਆਂ ਨੂੰ।
Thank you.
ਤੇ ਚੌਥਾ ਸ਼ਾਨਦਾਰ ਖੇਡ ਮੇਲਾ ਜੀ ਬਾਈ ਗੁਰਪ੍ਰੀਤ ਬਾਰੇਵਾਲ ਦੀ ਯਾਦ ਦੇ ਵਿੱਚ ਤੇ ਜਿਵੇਂ ਬਾਈ ਪਹਿਲਾਂ ਮਨਦੀਪ ਧਾਮੀ ਬਾਈ ਨੇ ਦੱਸਿਆ ਗਾ ਹਨਾ, ਤੇ ਬਾਈ ਜਗਤਾਰ ਰਾਊਕੇ, ਬਾਈ ਸਵਰਨ ਹੋਣੀ ਆਸਟ੍ਰੇਲੀਆ ਤੋਂ ਰਾਊਕੇ ਪਿੰਡ ਆ, ਹਰ ਸਾਲ ਹੀ ਆਉਂਦੇ ਆ।
ਉੱਚੀ ਬੋਲ।
ਤੇ ਬਾਈ ਸਾਡੇ ਵਿਚਕਾਰ ਕਈ ਸਾਲਾਂ ਤੋਂ ਨਹੀਂ ਹਨਾ, ਚਲੋ ਪਰਮਾਤਮਾ ਦੇ ਭਾਣੇ ਆ। ਜਿਹੜਾ ਮੇਲੇ ਦੀ ਗੱਲ ਆ, ਕੱਲ੍ਹ ਨੂੰ ਜੀ ਮੇਲਾ ਚੌਦਾਂ ਪੰਦਰਾਂ ਫਰਵਰੀ ਦਾ ਮੇਲਾ ਦਿਨ ਰੱਖਿਆ ਹੈਗਾ ਇਸ ਸਾਲ ਦਾ। ਤੇ ਆਹ ਮੇਲੇ ਦਾ ਇੰਤਜ਼ਾਰ ਪੂਰੀ ਦੁਨੀਆ ਨੂੰ, ਹਰ ਸਾਲ ਪੰਜਾਬ ਦੇ ਟੌਪਰ ਪਲੇਅਰ, ਮਾਝੇ ਮਾਲਵੇ ਦੁਆਬੇ ਦੀ ਕਰੀਮ, ਹਰਿਆਣੇ ਤੋਂ ਹਨਾ, ਜਿਹੜੇ ਪਲੇਅਰਾਂ ਨੂੰ ਦੇਖਣ ਦੇ ਲਈ ਦੁਨੀਆ ਤਰਸਦੀ ਆ, ਉਹ ਚੌਦਾਂ ਤਰੀਕ ਨੂੰ ਤੇ ਫਿਰ ਪੰਦਰਾਂ ਤਰੀਕ ਨੂੰ ਤਾਂ ਜਮਾ ਸਿਰਾ ਹੀ ਹੋਣਾਗਾ। ਕੱਲ੍ਹ ਨੂੰ ਜਿਹੜੇ ਮੈਚ ਹੋਣੇ ਆ ਜੀ, ਇੱਕ ਖਿਡਾਰੀ ਬਾਹਰੋਂ ਇਕਵੰਜਾ ਹਜ਼ਾਰ ਇਕਤਾਲੀ ਹਜ਼ਾਰ ਪ੍ਰਾਈਜ਼ ਹੋਊਗਾ।
ਬਾਈ ਗੁਰਪ੍ਰੀਤ ਦਾ ਆਪਦਾ ਬਹੁਤ ਪਿਆਰ ਸੀ ਉਹਨਾਂ ਸਾਰੇ ਕੋ- ਜਿੰਨੇ ਸਟਾਰ ਖਿਡਾਰੀ ਆ ਸਾਰਿਆਂ ਨਾਲ ਉਹਨਾਂ ਦਾ ਆਪਣਾ ਬੜਾ ਪਿਆਰ ਸੀਗਾ।
ਹਾਂ, ਪਿੱਛੇ ਜੇ ਨਾ ਥੋੜੇ ਦਿਨ ਪਹਿਲਾਂ ਤਿੰਨ ਸੌ ਪੈਂਹਠ ਦੇ ਵੀ ਇੰਟਰਵਿਊ ਕੀਤੀ ਸੀ, ਉਹਨਾਂ ਨੇ ਵੀ ਬਾਈ ਉਹਨਾਂ ਨਾਲ ਸਾਰਿਆਂ ਨੇ ਇਹੀ ਗੱਲ ਕੀਤੀ ਸੀ ਵੀ ਮੇਲੇ ਦਾ ਮੇਨ ਮਕਸਦ ਕੀ ਸੀ ਕਰਾਉਣ ਦਾ। ਮੇਲਾ ਪਹਿਲਾਂ ਬਾਈ ਹੁਣੀ ਉੱਥੇ ਬਹਿੰਦੇ ਹੁੰਦੇ ਸੀ ਇਕੱਠੇ ਸਾਰੇ ਹਨਾ, ਬਾਈ ਹੁਣ ਤਾਂ ਆਸਟ੍ਰੇਲੀਆ ਸੀ ਤੇ ਮੇਲਾ ਕਰਾਉਣ ਦਾ ਮਨ ਬਣਿਆ। ਚਲੋ ਉਹ ਪਹਿਲਾਂ ਬਾਰੇ ਵਾਲੇ ਰੱਖਤਾ, ਫਿਰ ਮਾਨੂੰ ਕਿ ਨਹੀਂ ਸਭ ਸਵਰਨ ਬਾਈ ਨੂੰ ਤੇ ਧਾਮੀ ਬਾਈ ਨੂੰ ਉੱਥੇ ਬੈਠੇ ਨੇ, ਬਾਈ ਨੇ ਹੈਂਡ ਫੀਡ ਕਰਕੇ ਗੁਰਪ੍ਰੀਤ ਕਹਿੰਦਾ ਵੀ ਧਾਮੀ ਦੱਸ ਆਪਾਂ ਮੇਲਾ ਕਰਾਉਣਾ ਕਿੱਥੇ ਕਰਾਈਏ। ਧਾਮੀ ਹੱਸਣ ਲੱਗ ਗਿਆ, ਕਹਿੰਦਾ ਸਹੌਲੀ ਕਰਾ ਲੈਂਦੇ ਹਾਂ, ਇੱਕ ਹੋਰ ਕਰਾ ਲੈਂਦੇ ਹਾਂ। ਕਹਿੰਦਾ ਨਹੀਂ ਆਪਣੇ ਏਰੀਏ 'ਚ ਕਰਾਉਣਾ ਗਾ ਬਾਈ ਕਹਿੰਦਾ। ਤੇ ਗੁਰਪ੍ਰੀਤ ਕਹਿੰਦਾ ਯਾਰ ਸਵਰਨੇ ਨੂੰ ਵਿੱਚ ਲੈ ਫੋਨ ਦੇ। ਸਵਰਨਾ ਕਹਿੰਦਾ ਯਾਰ ਗੁਰਪ੍ਰੀਤ ਪੁੱਛਣਾ ਕੀ ਜਿਹੜਾ ਕਰਾਉਣਾ ਤੁਸੀਂ ਕਰਾਉਣਾ ਕਿੱਥੇ ਕਰਾ ਲਓ, ਮਾਣੂਕੇ ਕਰਾਉਣਾ, ਰਾਊਕੇ ਕਰਾਉਣਾ, ਬਾਰੇ ਵਾਲ ਕਰਾਉਣਾ, ਕਿੱਥੇ ਕਰਾਉਣਾ ਕਰਾਓ।
ਹੂੰ
ਕਹਿੰਦਾ ਯਾਰ ਸਵਰਨੇ ਆਪਣਾ ਮਨ ਸੀਗਾ ਵੀ ਆਪਾਂ ਨਿਹਾਲ ਸਿੰਘ ਵਾਲੇ ਕਰਾਉਣਾ।
ਬਿਲਕੁਲ।
ਕਹਿੰਦਾ ਬਾਈ ਫਿਰ ਤਾਂ ਨਜ਼ਾਰਾ ਹੀ ਆ ਜਾਊਗਾ ਬਾਈ ਕਹਿੰਦਾ ਹਨਾ ਸਵਰਨਾ ਕਹਿੰਦਾ।
ਪਰ ਉਹ- ਜੀ
ਤੇ ਬਾਈ ਤੇ ਜਦੋਂ ਰੱਖੀਆਂ ਡੇਟਾਂ ਤੇ ਇਲਾਕੇ ਦੇ ਵਿੱਚ ਯਾਨੀ ਕਿ ਬਾਈ ਤੇਈ ਸਾਲ ਬਾਅਦ ਉਹ ਮੇਲਾ ਹੋਇਆ ਸੀ।
ਹੂੰ
ਵੱਡੀ ਗੱਲ ਤਾਂ ਇਹ ਆ, ਮੇਲਾ ਚਲੋ ਲੰਮੇ ਟਾਈਮ ਬਾਅਦ ਹੋ ਜਾਣਾ ਹਨਾ, ਪਰ ਲੰਮੇ ਟਾਈਮ ਬਾਅਦ ਮੇਲਾ ਟਿਕਿਆ ਰਹਿਣਾ, ਹਰ ਸਾਲ ਮੇਲਾ ਹੋਣਾ ਹਰ ਸਾਲ। ਦੇਖੋ ਬਾਈ ਅੱਜ ਕੱਲ੍ਹ ਕਿਹਦੇ ਕੋਲ ਟਾਈਮ ਆ ਹਨਾ, ਫਿਰ ਆਪਦੇ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਆ ਕਬੱਡੀ ਪਲੇਅਰਾਂ ਤੇ ਪੈਸਾ ਲਾਉਂਦੇ ਆ ਤੇ ਆਪਣੇ ਧੰਦੇ ਵੀ ਛੱਡ ਕੇ ਆਉਂਦੇ ਆ। ਫਿਰ ਐਨ ਆਰ ਆਈ ਸਾਰੇ ਦੇਖੋ ਜਿਹਦਾ ਗ੍ਰਾਫ ਬਣਿਆ ਹੁੰਦਾਗਾ ਉਹੀ ਇਦਾਂ ਦੇ ਹਨਾ ਕਦਮ ਪੁੱਟ ਸਕਦਾ। ਬਾਈ ਧਾਮੀ ਦਾ, ਸਵਰਨੇ ਬਾਈ ਦਾ, ਬਾਈ ਦੱਸ ਰਹੇ ਦੀਪੀ ਗਰਗ ਜੀ ਵੀ ਆਏ ਨੇ ਤੇ ਬਾਈ ਜਗਤਾਰ ਨੇ, ਸਾਰੀ ਟੀਮ ਵਰਕ ਕੰਮ ਕਰ ਰਹੇ ਆ ਸਾਰੇ ਬਾਈ, ਬਹੁਤ ਜ਼ਿਆਦਾ ਵੱਧ ਚੜ੍ਹ ਕੇ ਯੋਗਦਾਨ ਦੇ ਰਹੇ ਆ।
ਜੀ ਅ, ਤੁਸੀਂ ਗੱਲਬਾਤ ਸੁਣੀ ਹੈ ਦਰਸ਼ਕੋ, ਅ, ਧਾਮੀ ਸਾਹਿਬ ਸਾਡੇ ਨਾਲ ਮੌਜੂਦ ਨੇ। ਬਾਈ ਜੀ ਅ, ਸਵਰਨ ਸਿੰਘ ਆਸਟ੍ਰੇਲੀਆ ਤੋਂ, ਤੁਸੀਂ ਬਾਈ ਜੀ ਤੁਸੀਂ ਵੀ ਸੱਦਾ ਦੇ ਦਿਓ ਜਿਹੜੇ ਸਾਡੇ ਖੇਡ ਪ੍ਰੇਮੀ ਹੈ ਤਮਾਮ ਨੂੰ।
ਇਨਾਮਾਂ ਦਾ ਦੱਸ ਦਿਓ।
ਸਾਰਿਆਂ ਨੂੰ ਇਹ ਕਹਿ ਰਹੇ ਹਾਂ ਵੀ ਇੱਥੇ ਪਹੁੰਚੋ ਜੀ।
ਹੂੰ
ਇਹ ਕਿਸੇ ਪਾਰਟੀ ਦਾ ਨਹੀਂ ਗਾ ਟੂਰਨਾਮੈਂਟ, ਸਾਰਿਆਂ ਦਾ ਸਾਂਝਾ ਹੈ।
ਇਨਾਮ ਬਾਰੇ ਥੋੜਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ ਕਿ
ਪਹਿਲਾ ਇਨਾਮ ਹੈਗਾ ਆਪਣਾ ਆਲ ਓਪਨ ਦਾ ਜੀ ਡੇਢ ਲੱਖ ਰੁਪਈਆ, ਦੂਜਾ ਇਨਾਮ ਹੈਗਾ ਇੱਕ ਲੱਖ ਰੁਪਈਆ।
ਜੀ।
ਇੱਥੇ ਅਮਨ ਬਲਾਸਪੁਰੀ ਨੂੰ ਅਸੀਂ ਥਾਰ ਗੱਡੀ ਨਾਲ ਵੀ ਸਨਮਾਨਿਤ ਕਰ ਰਹੇ ਹਾਂ।
ਜੀ।
ਹਾਂਜੀ, ਤੇ ਬਾਕੀ ਸਾਰਿਆਂ ਦਾ ਸਹਿਯੋਗ ਚਾਹੀਦਾ ਜੀ, ਰਲ ਮਿਲ ਕੇ ਸਾਰਿਆਂ ਦਾ ਮੇਲਾ ਜੀ।
ਸੋ ਅਸੀਂ ਵੀ ਉਮੀਦ ਕਰਦੇ ਹਾਂ ਜੀ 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 ਬਿਲਕੁਲ, ਅਸੀਂ ਦੁਆ ਕਰਦੇ ਹਾਂ ਕਿ ਅ, ਅਮਨ ਅਮਾਨ ਨਾਲ ਤੇ ਖੁਸ਼ੀ ਦੇ ਨਾਲ ਇਹ ਮੇਲਾ ਜਿਹੜਾ ਸੰਪੂਰਨ ਹੋਵੇ। ਅ, ਸਾਡੇ ਬਾਈ ਗੁਰਪ੍ਰੀਤ ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ ਔਰ ਸਾਰੇ ਹੀ ਉਹਨਾਂ ਨੂੰ ਪਿਆਰ ਕਰਨ ਵਾਲੇ ਜਿੰਨੇ ਅ, ਖਿਡਾਰੀ ਵੀਰ ਨੇ, ਜਿੰਨੇ ਅ, ਖੇਡ ਪ੍ਰੇਮੀ ਨੇ, ਉਹ ਜ਼ਰੂਰ ਜਿਹੜਾ ਕੱਲ ਨੂੰ ਤੇ ਪਰਸੋਂ ਜਿਹੜਾ ਇੱਥੇ ਮੇਲੇ ਦੇ ਵਿੱਚ ਜ਼ਰੂਰ ਪਹੁੰਚੋ ਤੇ ਆਪਣੀ ਅ, ਜਿਹੜੀ ਮਾਂ ਖੇਡ ਕਬੱਡੀ ਨੂੰ ਦੇਖੋ।
ਹਾਂਜੀ ਬਈ, ਨਿਹਾਲ ਸਿੰਘ ਵਾਲੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਰੌਣਕ ਜੀ ਆਪਣੀ ਟੀਮ ਵਧੀਆ। ਠੀਕ ਹੈ। ਜਗਰਾਵਾਂ
ਇਹ ਨਹਿਰੂ ਕਾਲਜ, ਆਪਣਾ ਨਹਿਰੂ ਕਾਲਜ ਹੀ ਆ ਇਹ।
ਇਹ ਕਮਲਾ ਨਹਿਰੂ ਅ, ਇਹ ਸਟੇਡੀਅਮ ਹੈ ਜੀ, ਕਮਲਾ ਨਹਿਰੂ ਸਕੂਲ ਹੈ ਸਾਹਮਣੇ।
ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਦੇ ਵਿੱਚ ਕੱਲ ਨੂੰ ਚੌਦਾਂ ਤੇ ਪੰਦਰਾਂ ਤਰੀਕ ਨੂੰ ਟੂਰਨਾਮੈਂਟ ਹੋ ਰਿਹਾ ਹੈ ਤੇ ਆਪਣੇ ਕਮਲ ਗਰਗ ਕੈਨੇਡਾ ਤੋਂ ਸਪੈਸ਼ਲ ਆਏ ਆ ਤੇ ਦੂਜਾ ਪ੍ਰਾਈਜ਼ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਆਪਣੇ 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 ਕੰਮਕਾਰ ਆਪਣੇ ਛੱਡ ਕੇ ਹਲੇ ਦੋ ਦਿਨ ਹੀ ਹੋਇਆ ਉਹਨਾਂ ਆਇਆਂ ਨੂੰ, ਉਹਨਾਂ ਦਾ ਵੀ ਤੇ ਸਾਰੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਬਾਈ ਇਹ ਆਪਣਾ ਗੱਗੂ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਪਹਿਲਾਂ ਤਾਂ। ਹਾਂਜੀ, ਬਾਕੀ ਜਾਣਕਾਰੀ ਬਾਈ ਹੁਣਾਂ ਨੇ ਦੇਈ ਦਿੱਤੀ ਹੈ ਨਾ। ਤੇ ਕੱਲ ਨੂੰ ਚੌਦਾਂ ਤਰੀਕ ਨੂੰ ਇੱਕ ਬਾਹਰੋਂ ਦੇ ਮੈਚ ਹੋਣਗੇ ਤੇ ਪੰਦਰਾਂ ਤਰੀਕ ਨੂੰ ਅੱਠ ਜਿਹੜੀਆਂ ਸਾਡੀਆਂ ਬੁੱਕ ਕੀਤੀਆਂ ਹੋਈਆਂ ਅਕੈਡਮੀਆਂ, ਉਹਨਾਂ ਦੇ ਮੈਚ ਹੋਣਗੇ। ਕੱਲ ਨੂੰ ਜਿਹੜਾ ਹੈਗਾ ਬੈਸਟ ਰੇਡਰ ਤੇ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਨਾਲ ਸਨਮਾਨਿਤ ਕੀਤਾ ਜਾਊਗਾ। ਇਕਵੰਜਾ ਇਕਤਾਲੀ ਨਾਮ ਆ, ਪਹਿਲਾ ਇਕਵੰਜਾ ਹਜ਼ਾਰ, ਫਿਰ ਇਕਤਾਲੀ ਹਜ਼ਾਰ ਦੂਜਾ ਨਾਮ ਆ। ਤੇ ਉਹ ਜਿਹੜੀਆਂ ਅਕੈਡਮੀਆਂ ਦਾ ਬੈਸਟ ਆ, ਉਹਨਾਂ ਨੂੰ ਮੋਟਰਸਾਈਕਲ ਆ ਤੇ ਸੈਮੀ ਫਾਈਨਲ ਦੇ ਬੈਸਟ ਨੂੰ ਐਲਈਡੀਆਂ ਨਾਲ ਸਨਮਾਨਿਤ ਕੀਤਾ ਜਾਊ। Thank you.